ਤੇ ਜਿਹੜੇ ਵੀ ਤੁਸੀਂ ਕਾਰ ਬੁੱਕ ਕਰਨੀ ਆ ਤਾਂ ਵੀਡੀਓ ਕਾਲ ਕਰਕੇ ਬੁੱਕ ਕਰਨੀ ਆ ਬਾਈ, ਫੇਕ ਪੇਜ ਬਣ ਰਿਹਾ, ਘੱਟੋ ਘੱਟ ਚਾਰ ਪੰਜ ਲੱਖ ਰੁਪਏ ਦੀ ਠੱਗੀ ਮਾਰ ਚੁੱਕਿਆ ਬੰਦਾ। ਸੋ ਇਹ ਬੰਦੇ ਤੋਂ ਬਚ ਕੇ ਰਹੋ, ਕਿਉਂਕਿ ਇੱਕ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਦਾ ਘਰ ਬਸ ਸਕਦਾ ਵੀਰੋ। ਇਹ ਵੀਡੀਓ ਪੂਰੀ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਮੇਰੇ ਭਰਾ ਨਾਲ ਠੱਗੀ ਨਾ ਵੱਜੇ ਫੇਸਬੁੱਕ ਦੇ ਉੱਪਰ।
ਬਿਲਕੁਲ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦਾ P B ਤੇਰਾਂ ਕਾਰ ਬਾਜ਼ਾਰ। ਕਾਫੀ ਰੁਝੇਵਿਆਂ ਚੋਂ ਅੱਜ ਵਿਹਲੇ ਹੋ ਕੇ ਕੰਮਾਂ ਕਾਰਾਂ ਤੋਂ ਤੁਹਾਡੇ ਸਾਹਮਣੇ ਮਿਕਸ ਬਰੀਡ ਕਾਰਾਂ ਦੀ ਲੈ ਕੇ ਪਹੁੰਚੇ ਆ ਤੇ ਸਵਾਗਤ ਕਰਦੇ ਆ। ਤੇ ਜਿਹੜੇ ਮੇਰੇ ਵੀਰ ਸਾਡੇ ਨਵੇਂ ਆਏ ਨੇ ਚੈਨਲ ਤੇ, ਉਹ
ਉਹਨਾਂ ਨੂੰ ਸਵਾਗਤ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ ਕਾਰਾਂ ਕਿਵੇਂ ਦੀਆਂ ਲੱਗੀਆਂ। ਸਾਰਾ ਕੁਝ, ਸਾਰੀ ਜਾਣਕਾਰੀ ਦੇਵਾਂਗੇ, ਹਰੇਕ ਬਜਟ ਦੀ ਕਾਰ ਹੈ। ਤੇ ਸਭ ਨੂੰ ਇੱਕ ਬੇਨਤੀ ਹੈ ਵੀ ਇੱਕ ਫੇਕ ਪੇਜ ਸਾਡਾ ਬਣਿਆ ਹੋਇਆ ਹੈ ਫੇਸਬੁੱਕ ਤੇ, ਉਹ ਕੀ ਸਾਡੀਆਂ ਪੰਜਾਹ ਸੱਠ ਹਜ਼ਾਰ ਦੀਆਂ ਪਾਈਆਂ ਨੇ, ਜਿਹੜੀ ਵੀਡੀਓ ਸੀ ਪਾਈ ਹੁੰਦੀ ਹੈ ਵੀ ਪੰਜਾਹ ਹਜ਼ਾਰ ਦੀ ਅਲਟੋ ਜਾਂ ਸੱਤਰ ਹਜ਼ਾਰ ਦੀ ਅਲਟੋ, ਉਹ ਵੀਡੀਓ ਤੇ ਪਾ ਕੇ ਆਪਣਾ ਨੰਬਰ ਪਾ ਕੇ ਪੈਸੇ ਪਵਾਈ ਜਾਂਦਾ ਸਕੈਨਰ 'ਚ। ਰਿਕੁਐਸਟ ਆ ਸਾਰਿਆਂ ਨੂੰ, ਉਹ ਚੀਜ਼ ਤੋਂ ਬਚੋ, ਫੇਕ ਨੰਬਰਾਂ ਤੋਂ ਬਚ ਕੇ ਰਹੋ।
ਜੇ ਜਿਹੜੇ ਵੀ ਤੁਸੀਂ ਕਾਰ ਬੁੱਕ ਕਰਨੀ ਆ ਤਾਂ ਵੀਡੀਓ ਕਾਲ ਕਰਕੇ ਬੁੱਕ ਕਰਨੀ ਆ ਬਾਈ, ਫੇਕ ਪੇਜ ਬਣ ਰਿਹਾ, ਘੱਟੋ ਘੱਟ ਚਾਰ ਪੰਜ ਲੱਖ ਰੁਪਏ ਦੀ ਠੱਗੀ ਮਾਰ ਚੁੱਕਿਆ ਬੰਦਾ। ਸੋ ਇਹ ਬੰਦੇ ਤੋਂ ਬਚ ਕੇ ਰਹੋ, ਕਿਉਂਕਿ ਇੱਕ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਦਾ ਘਰ ਬਸ ਸਕਦਾ ਵੀਰੋ। ਇਹ ਵੀਡੀਓ ਪੂਰੀ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਮੇਰੇ ਭਰਾ ਨਾਲ ਠੱਗੀ ਨਾ ਵੱਜੇ ਫੇਸਬੁੱਕ ਦੇ ਉੱਪਰ।
ਬਿਲਕੁਲ।
ਸੋ ਤੁਹਾਡੇ ਸਾਹਮਣੇ ਅੱਜ ਤਰ੍ਹਾਂ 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 ਦੀਆਂ ਤਰ੍ਹਾਂ ਲੈ ਕੇ ਆ ਗਏ, ਕਾਰਾਂ ਬਹੁਤ ਘੈਂਟ ਨੇ। ਤੇ ਅੱਜ ਸਭ ਤੋਂ ਘੱਟ ਰੇਟ ਵਾਲੀ ਜਿਹੜੀ ਕਾਰ ਖੜੀ ਆ ਤੇ ਡਿਮਾਂਡ ਕਾਰ ਦੀ ਬਹੁਤ ਆ। ਤੇ ਕਿੰਨੇ ਮਾਡਲ ਆ ਬਾਈ ਇਹ,
ਇਹ ਗਿਆਰਾਂ ਮਾਡਲ K ਦਸ ਹੈ, ਤੁਹਾਡੇ ਸਾਹਮਣੇ ਹੈ, ਬਿਲਕੁਲ ਨਵੀਂ ਕਾਰ ਹੈ। ਤੁਸੀਂ ਸਾਈਡ ਤੋਂ ਕਾਰ ਦੀ ਕੰਡੀਸ਼ਨ ਵੀ ਵੇਖ ਸਕਦੇ ਹੋ। ਗਿਆਰਾਂ ਮਾਡਲ ਹੈ, ਜਮਾ ਨਵੀਂ ਹੈ।
ਤੇ ਚੱਲੀ ਕਿੰਨੀ ਕੋਈ ਆ ਕਾਰ?
ਚੱਲੀ ਪੰਜਾਹ ਹਜ਼ਾਰ ਆ, ਪੰਜਾਹ ਹਜ਼ਾਰ ਚੱਲੀ ਹੈ, V X I ਹੈ, K ਦਸ ਹੈ, ਓਨਰ ਸੈਕਿੰਡ ਆ।
ਓਨਰ ਫਸਟ, ਓਨਰ ਸੈਕਿੰਡ ਆ। ਤੇ ਰੇਟ ਕਿੰਨਾ ਰਹਿਣ ਵਾਲਾ?
ਰੇਟ ਇੱਕ ਲੱਖ ਅਠਾਸੀ ਹਜ਼ਾਰ ਰੁਪਿਆ
ਲਓ ਬਈ ਇੱਕ ਲੱਖ ਅਠਾਸੀ with N O C.
With N O C.
Okay, ਲਓ ਵੀ ਮਿੱਤਰੋ, ਕੇ ਟੈਨ ਲੈਣੀ ਹੈ ਇੱਕ ਲੱਖ ਅਠਾਸੀ ਹਜ਼ਾਰ ਦੀ ਵਿੱਚ ਮਿਲੂਗੀ ਐਨ ਓ ਸੀ। ਤੇ ਇੱਕ ਕਾਰ ਜਿਹੜੇ ਆਪਣੇ ਘਰੇਲੂ ਪਰਿਵਾਰਾਂ ਵਾਸਤੇ ਹਰੇਕ ਬੰਦੇ ਨੂੰ ਚਾਹੀਦੀ ਆ, ਜਿਹਨੂੰ ਸਵਿਫਟ ਕਹਿੰਦੇ ਨੇ ਬਾਈ, ਕਿੰਨਾ ਮਾਡਲ ਹੈ ਇਹ ਕਾਰ
ਇਹ ਚੌਦਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ।
ਤੇ ਰੇਟ ਦੱਸ ਦੇ, ਰੇਟ ਤੇ ਗੱਲ ਨਿਬੇੜਦੇ ਇੱਥੇ।
ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਦੀ ਚੌਦਾਂ ਮਾਡਲ ਸਵਿਫਟ ਦੇ ਦਾਂਗੇ।
ਤਿੰਨ ਸੱਤਰ ਦੀ ਪੱਕੀ ਗੱਲ ਆ, ਕੋਈ ਛੋਟ
ਬਿਲਕੁਲ ਜੀ, ਜਮਾ ਛੋਟ ਮੌਕੇ ਤੇ ਬਹਿ ਕੇ ਗੱਲ ਕਰਾਂਗੇ, ਮਾਨਤਾਨ ਮੌਕੇ ਤੇ ਬਹਿ ਕੇ ਕਰਾਂਗੇ।
ਮਾਣ ਤਾਣ? ਅੱਛਾ, ਓਕੇ ਰਿਪੋਰਟ ਕਰ।
ਜਮਾ ਓਕੇ ਨੇ ਰਿਪੋਰਟਾਂ।
ਜਿਹੜੀ ਇੱਧਰ ਘਮਾਈ ਯਾਰਾ ਕੈਮਰਾ, ਇੱਕ ਤੁਹਾਡੇ ਸਾਹਮਣੇ ਟੂਮ, ਜਿਹਨੂੰ ਆਪਾਂ ਕਹਿੰਦੇ ਵੀ ਟੂਮ ਆ, ਜਿੰਨੇ ਪੈਸਿਆਂ ਦੀ ਕਾਰ ਲੈ ਲਓਗੇ ਅੱਜ ਤੋਂ ਚਾਹੇ ਛੇ ਮਹੀਨੇ ਤੱਕ ਬਾਅਦ ਵੇਚ ਲਿਓ, ਓਨੇ ਪੈਸਿਆਂ ਦੀ ਕਾਰ ਵਿਕੂਗੀ। ਜਿਹਨੂੰ ਆਪਾਂ ਕਹਿੰਦੇ ਵੀ ਗਹਿਣਾ, ਉਹ ਇਹ ਗਹਿਣਾ ਖੜਾ ਤੇ ਕਾਰ ਯਾਰ ਬਹੁਤ ਸੋਹਣੀ ਆ, ਐਚ ਆਰ ਨੰਬਰ ਆ। ਤੇ ਬਈ ਕਿੰਨਾ ਮਾਡਲ ਆ ਇਹ? ਆਈ ਟੈਨ ਆ।
ਨੌ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਕਾਰ ਜਮਾ ਨਵੀਂ ਹੈ।
ਅੱਛਾ, ਤੇ ਰੇਟ ਕਾਰ ਦੱਸ ਦੇ, ਤੇ ਕਾਰ ਬਹੁਤ ਨਵੀਂ ਆ, ਮੈਨੂੰ ਪਤਾ ਲੱਗ ਗਿਆ।
ਕਾਰ ਡੇਢ ਲੱਖ ਰੁਪਈਆ ਦੀ ਦੇ ਦਾਂਗੇ, ਡੇਢ ਲੱਖ ਰੁਪਈਆ ਦੀ ਕਾਰ, ਨਾ ਵੱਧ ਨਾ ਘੱਟ, ਸਿਰਫ ਡੇਢ ਲੱਖ ਦੀ, ਮੌਕੇ ਤੇ ਕਰਾਂਗੇ।
ਲਓ ਵੀ ਕੁੱਲ ਡੇਢ ਲੱਖ ਦੀ, ਨਾ ਵੱਧ ਨਾ ਘੱਟ। ਮਾਣ ਤਾਣ ਮਾਣ ਤਾਣ ਬਾਈ, ਜੇ ਇੱਕ ਵਾਰੀ ਆਓਗੇ ਤਾਂ ਮਾਣ ਵੀ ਹੋਊਗਾ ਤੇ ਪਿਆਰ ਵੀ ਮਿਲੂਗਾ ਤੇ ਸਤਿਕਾਰ ਵੀ ਮਿਲੂਗਾ। ਤੇ ਕਾਰ ਪੂਰੀ ਘੈਂਟ ਆ, ਤੇ ਕਾਰ ਪੂਰੀ ਘੈਂਟ ਆ।
ਬਿਲਕੁਲ ਵੀ ਮਿਲੂਗੀ।
ਇੱਕ ਜਿਹੜਾ ਤੋਹਫਾ ਕਹਿੰਦੇ ਨੇ ਇਹਨੂੰ, ਉੱਚੇ ਮਾਡਲ ਦੀ ਸਵਿਫਟ ਦੀ ਗੱਲ ਕਰਦੇ ਆ, ਕਿੰਨੇ ਮਾਡਲ ਆ ਬਾਈ ਇਹ ਕਾਰ?
ਇਹ ਅਠਾਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਕਾਰ ਚੱਲੀ ਹੈ ਇੱਕੀ ਹਜ਼ਾਰ, ਔਨ ਰਿਕਾਰਡ ਇੱਕੀ ਹਜ਼ਾਰ ਚੱਲੀ ਹੈ।
ਇੱਕੀ ਹਜ਼ਾਰ ਔਨ ਰਿਕਾਰਡ। ਜੇ ਔਨ ਰਿਕਾਰਡ ਤੋਂ ਕਾਰ ਬਾਹਰ ਹੋਵੇ ਤੇ ਕੀ ਗਾਰੰਟੀ ਆ?
ਕਾਰ ਫ੍ਰੀ ਦਿੱਤੀ ਜਾਊਗੀ।
ਲਓ ਵੀ ਮਿੱਤਰੋ, ਇੱਕੀ ਹਜ਼ਾਰ ਚੱਲੀ, ਅਠਾਰਾਂ ਮਾਡਲ। ਇੱਕ ਮੈਂ ਮਤਲਬ ਜੇ ਬੰਦਾ ਲੈ ਕੇ ਜਾਂਦਾ ਕਾਰ, ਫੀਲਿੰਗ ਆਊਗੀ ਵੀ ਏਜੰਸੀ ਤੋਂ ਲੈ ਕੇ ਆਏ ਆ।
ਮੰਨ ਕੇ ਚਲੋ ਜੇ ਬੰਦਾ ਇਹ ਕਾਰ ਲੈ ਗਿਆ, ਸਮਝੂਗਾ ਮੈਂ ਏਜੰਸੀ ਚੋਂ ਲੈ ਕੇ ਆਇਆ, PB ਤੇਰਾਂ ਤੋਂ ਨਹੀਂ।
ਤੇ ਰੇਟ ਵੀ ਦੱਸਦੇ ਹੁਣ, ਏਜੰਸੀ ਵਾਲਾ ਰੇਟ ਨਾ ਬੋਲਦੀ ਮੇਰਾ ਭਰਾ।
ਸਵਾ ਛੇ ਲੱਖ ਰੁਪਏ ਦੇ ਦਾਂਗੇ, ਕੁੱਲ ਸਵਾ ਛੇ ਲੱਖ ਰੁਪਏ ਦੀ ਮੌਕੇ ਤੇ ਕਰ ਦਾਂਗੇ।
ਕੁੱਲ ਥੋੜਾ ਹੋਰ ਮਾਨਤਾਨ ਮੌਕੇ ਤੇ ਮਾਨਤਾਨ ਭਰਾਵੋ ਕਰ ਦਾਂਗੇ। ਅਠਾਰਾਂ ਮਾਡਲ ਆ, ਇੱਕੀ ਹਜ਼ਾਰ ਔਨ ਰਿਕਾਰਡ ਚੱਲੀ ਹੋਈ ਆ। ਤੇ ਇੱਕ ਵਾਅਦਾ ਸਾਡਾ ਬਈ, ਜੇ ਇਹ ਕਾਰ ਲੈ ਕੇ ਜਾਓਗੇ ਨਾ ਤਾਂ ਫੀਲਿੰਗ ਆਊਗੀ ਯਾਰ ਵੀ ਆਪਾਂ ਅੱਜ ਨਵੀਂ ਕਾਰ ਲੈ ਕੇ ਆਏ ਆ। ਤੇ ਅੱਜ ਤੁਹਾਡੇ ਸਾਹਮਣੇ ਇੱਕ ਜਮਦੂਤ ਦਾ ਝੋਟਾ ਤਾਂ ਬਹੁਤ ਦੇਖੇ ਨੇ, ਆ ਝੋਟੀ ਹੈ ਬਈ,
ਆ ਝੋਟੀ ਆ ਗਈ ਜਮਦੂਤ ਦੀ, ਚੌਦਾਂ ਮਾਡਲ ਐਕਸ ਯੂ ਵੀ ਹੈ, ਬਿਲਕੁਲ ਪੰਜ ਸੌ ਹੈ।
ਐਕਸ ਯੂ ਵੀ ਆ ਤੇ ਪੰਜ। ਲਓ ਵੀ ਸੌ ਚੋਂ ਸੌ ਕਿੰਨੇ ਨੰਬਰ ਦਿੰਦਾ ਇਹ ਕਾਰ ਨੂੰ?
ਇਹ ਕਾਰ ਨੂੰ ਸੌ ਚੋਂ ਸੌ ਦਿੰਨਾ,
ਤੇ ਸਕਰੀਨ ਤੇ ਨੰਬਰ ਚੱਲ ਰਹੇ ਨੇ ਸਾਡੇ, ਇੱਕ ਵਾਰੀ ਕਾਲ ਵੀ ਕਰ ਲਿਓ, ਇੱਕ ਵਾਰੀ ਵੇਟ ਵੀ ਕਰ ਲਿਓ ਤੇ ਫੇਕ ਵੇਚਣ ਤੋਂ ਬਚ ਵੀ ਜਾਇਓ। ਤੇ ਕਾਰ ਦਾ ਰੇਟ ਕਿੰਨਾ ਰਹਿਣ ਵਾਲਾ
ਕਾਰ ਦੇ ਦਾਂਗਾ ਚਾਰ ਲੱਖ ਨੱਬੇ ਹਜ਼ਾਰ ਦੀ ਕੁੱਲ,
ਕੁੱਲ? ਕੋਈ ਮਾੜੀ ਮੋਟੀ ਨੈਗੋਸ਼ੀਏਸ਼ਨ, ਹਲਕੀ ਫੁਲਕੀ, ਹਲਕਾ ਫੁਲਕਾ ਮਾਨ ਤਾਨ ਭਰਾਵੋ ਹੋਊਗਾ।
ਮੌਕੇ ਤੇ ਕਰ ਦਾਂਗੇ, ਹਲਕਾ ਫੁਲਕਾ ਮਾਨਤਾਨ ਕਰ ਦਾਂਗੇ
ਐਨਓਸੀ ਬਿਲਕੁਲ ਫਰੀ ਦੇ ਵਿੱਚ ਦਿੱਤੀ ਜਾਊਗੀ।
ਫ੍ਰੀ ਦੇ ਵਿੱਚ।
ਤੇ ਇੱਕ ਬਲੈਕ ਨਾਗਣੀ ਤਾਂ ਬਹੁਤ ਦੇਖੀਆਂ ਨੇ, ਤੇ ਆਹ ਬਲੈਕ ਕੀ ਕਹਿ ਸਕਦੇ ਨੇ, ਸੱਪਣੀ ਆ ਇਹ,
ਬਲੈਕ ਸੱਪਣੀ ਕਹਿ ਦੋ ਤਾਂ ਵੀ ਚੱਲ ਜੂਗਾ, ਸੱਪ ਕਹਿ ਦੋ, ਟੂਮ ਹੀ ਆ ਮੰਨ ਕੇ ਚਲੋ, ਸੱਪ ਹੀ ਆ ਇਹਦਾ ਇੱਕ,
ਸੱਪ ਕਹਿ ਦਈਏ, ਇਹ ਸੱਪ ਆ ਯਾਰ, ਇਹ ਸੱਪ ਆ, ਗਲ ਤਾਂ ਨਹੀਂ ਪੈਂਦਾ ਅਗਲੇ ਦੇ?
ਨਾ ਨਾ ਗੱਲ ਨਹੀਂ ਪੈਂਦਾ।
ਲੈ ਗਲ ਨਹੀਂ ਪੈਣ ਦਿੰਦੇ ਮਤਲਬ, ਗਰੰਟੀ ਦੇਵਾਂਗੇ ਇੰਜਨ ਗੇਅਰ ਦੀ full। Owner first,
Owner second, black colour, ਦਸ ਮਾਡਲ, ਪੈਂਹਠ ਹਜ਼ਾਰ ਚੱਲੀ, ਬਿਲਕੁਲ ਨਵੀਂ, ਰੇਟ 'ਚ ਵੀ ਜਾਇਜ਼ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਿਆ।
ਕਿੰਨਾ ਰੇਟ ਆ? ਇੱਕ ਪਚਾਸੀ ਦੀ ਬਈ ਸਵਿਫਟ ਮਿਲ ਜੂਗੀ, ਦੋ ਹਜ਼ਾਰ ਦਸ ਮਾਡਲ। ਤੇ ਜਿਹੜੀ ਚੀਜ਼ ਦਾ ਵੇਟ ਸੀ ਉਹ ਤੁਹਾਡੇ ਸਾਹਮਣੇ ਖੜੀ ਆ, ਜਿਹਨੂੰ ਕਹਿੰਦੇ ਨੇ ਯਮਦੂਤ ਦਾ।
ਝੋਟਾ
ਲਓ ਵੀ ਝੋਟੀ ਦਿਖਾਈ ਸੀ, ਹੁਣ ਝੋਟਾ ਦੇਖ ਲਓ। ਢੱਠਾ ਤਾਂ ਨਹੀਂ ਖੜਿਆ ਅੰਦਰ ਕੋਈ?
ਨਾ ਨਾ ਢੱਠਾ ਨਹੀਂ ਖੜਿਆ।
ਲਓ ਵੀ ਝੋਟਾ ਦੇਖ ਲਓ। ਤੇ ਅੰਦਰ ਕਿੰਨੇ ਆ ਇਹ ਫਸਟ?
ਓਨਰ ਫਸਟ ਹੈ, ਬਾਰਾਂ ਮਾਡਲ ਹੈ, ਫੋਰਚੂਨਰ ਹੈ, ਫੋਰ ਬਾਈ ਟੂ, ਬਿਲਕੁਲ
ਲੈ ਵੀ ਫੋਰ ਬਾਈ ਟੂ ਆ ਤੇ ਮਾਡਲ ਇਹ ਕਾਰ ਚੌਦਾਂ, ਬਾਰਾਂ, ਤੇਰਾਂ ਮਾਡਲ ਆ।
ਬਾਰਾਂ ਬਾਰਾਂ ਮਾਡਲ ਹੈ, ਬਾਰਾਂ ਵਟੇ ਤੇਰਾਂ ਹੈ, ਬਾਰਾਂ ਵਟੇ ਤੇਰਾਂ ਹੈ।
ਅੱਛਾ, ਬਾਰਾਂ ਬਟੇ ਤੇਰਾਂ। ਤੇ ਰੇਟ
ਰੇਟ ਵੀ ਜਾਇਜ਼ ਹੈ, ਗਿਆਰਾਂ ਲੱਖ ਰੁਪਏ ਦੇ ਦਾਂਗੇ।
ਗਿਆਰਾਂ ਲੱਖ ਦੀ ਮਿੱਤਰੋ ਚੱਕ ਲਓ। ਸਕਰੀਨ ਤੇ ਨੰਬਰ ਨੇ, ਮੌਕਾ ਬਾਰ-ਬਾਰ ਨਹੀਂ ਹੱਥ ਆਉਂਦਾ।
ਆ ਗਈ ਇੱਕ ਵਰਨਾ ਹੋਰ ਆ ਗਈ ਮਿੱਤਰੋ।
ਆ ਗਈ ਜਿਹਨੂੰ ਲਓ ਵੀ ਰੇਟ ਕਿੰਨਾ ਰਹਿਣ ਵਾਲਾ ਕਾਰ ਦਾ?
ਇਹ ਰੇਟ ਰਹਿਣ ਵਾਲਾ ਵੀਰੇ ਸਵਾ ਪੰਜ ਲੱਖ ਰੁਪਿਆ, ਚੌਦਾਂ ਬਟੇ ਪੰਦਰਾਂ,
ਤੇ ਮਾਡਲ ਕਿੰਨਾ ਰਹਿਣਾ? ਚੌਦਾਂ ਵਟੇ ਪੰਦਰਾਂ, ਸਵਾ ਪੰਜ ਲੱਖ ਹੈ। ਤੇ ਸਕਰੀਨ ਤੇ ਨੰਬਰ ਆ ਵੀਰੇ, ਤੇ ਅਲਾਏ ਵੀ ਬਿਲਕੁਲ ਨਵੇਂ ਨੇ, ਬ੍ਰਾਂਡ ਨਿਊ।
ਬਿਲਕੁਲ ਨਵੀਂ ਕਾਰ ਹੈ। ਹਾਂ,
ਤੇ
ਬ੍ਰੈਂਡ ਨਿਊ ਲਾਏ ਨੇ, ਜਿਹੜੇ ਵੀ ਭਰਾ ਨੇ ਲੈਣੀ ਹੈ, ਨੰਬਰ ਚੱਲ ਰਿਹਾ ਥੱਲੇ, ਕਾਲ ਕਰ ਲਓ,
ਆ ਜਾਓ ਫਿਰ ਤੁਹਾਨੂੰ ਆ ਜਾਓ ਫਿਰ ਤੁਹਾਨੂੰ ਖਜ਼ਾਨੇ 'ਚ ਲੈ ਕੇ ਚੱਲਦੇ ਆ, ਜਿਹੜਾ ਵਰਨਾ ਲਕੋ ਲਕੋ ਕੇ ਰੱਖੀਆਂ ਹੋਈਆਂ ਨੇ। ਤੇ ਕਾਰ ਬਾਈ ਮੈਨੂੰ ਰੇਟ 'ਚ ਜਾਇਜ਼ ਲੱਗਣੀ ਚਾਹੀਦੀ ਆ, ਫਿਰ ਮੇਰੇ ਭਰਾ ਕਮੈਂਟ ਕਰਨਗੇ ਤੇ ਫੇਰ ਹੀ ਵੀਡੀਓ ਸ਼ੇਅਰ ਕਰਨਗੇ।
ਸ਼ੇਅਰ ਕਰਨਗੇ।
ਤੇ ਕਿੰਨਾ ਮਾਡਲ ਆ ਕਾਰ ਇਹ?
ਬਾਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਜਮਾ ਨਵੀਂ, ਪੈਂਹਠ ਹਜ਼ਾਰ ਚੱਲੀ ਹੈ,
ਜਮਾ ਨਵੀਂ ਆ, ਕਿੰਨੀ ਚੱਲੀ ਹੋਈ ਆ? ਤੇ ਆਪਣਾ ਨਾ ਓਨਰ ਤੇ ਰੇਟ
ਓਨਰ ਫਸਟ। ਰੇਟ ਜੇ ਫੋਨ ਤੇ ਦੱਸ ਦਈਏ ਤਾਂ ਵਧੀਆ ਗੱਲ ਹੈ।
ਦੱਸ ਦੇ। ਅੱਛਾ, ਫੋਨ ਤੇ ਦੱਸ ਦਈਏ, ਇਹਦਾ ਮਤਲਬ ਓਲਾ ਰੱਖਣਾ ਚਾਹੁੰਦੇ ਹੋ।
ਹਾਂ ਹਾਂ, ਵਰਨਾ ਹੈ, ਤੁਹਾਨੂੰ ਪਤਾ ਕਰੀਮ ਹੈ, ਤਾਂ ਮੌਕੇ ਤੇ ਦੇ ਦਾਂਗੇ।
ਲਓ ਬਈ, ਜਿਹੜੀਆਂ ਮਹਿੰਗੀਆਂ ਚੀਜ਼ਾਂ ਹੁੰਦੀਆਂ ਨੇ, ਖਰੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੀ ਗੱਲਬਾਤ ਫੋਨ ਤੇ ਨਹੀਂ, ਕੈਬਨ 'ਚ ਬਹਿ ਕੇ ਕਰਾਂਗੇ ਮਿੱਤਰੋ। ਇੱਕ ਵਾਰੀ ਵੇਟ ਕਰ ਲਿਓ। ਤੇ ਆਹ ਕਾਰ ਪ੍ਰੋਜੈਕਟਰ ਲਾਈਟਾਂ 'ਚ ਲੱਗਦੀ ਆ,
ਚੌਦਾਂ ਮਾਡਲ ਹੈ, ਲੱਗਦੀ ਹੈ ਬਿਲਕੁਲ ਨਵੀਆਂ ਲਾਈਟਾਂ ਨੇ, ਆਟੋਮੈਟਿਕ ਹੈ, ਚੌਦਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ,
ਆਟੋਮੈਟਿਕ ਆ ਬਈ ਇਹ। ਤੇ ਰੇਟ ਦੱਸ ਦੇ, ਚੱਲ ਬਾਕੀ ਗੱਲ ਤਾਂ ਬਾਅਦ 'ਚ ਕਰਾਂਗੇ।
ਪੰਜ ਲੱਖ ਰੁਪਏ ਦੇ ਦਾਂਗੇ, ਕੁੱਲ ਪੰਜ ਲੱਖ ਦੀ।
ਕੁੱਲ Automatic first owner, N R ਆਈਆਂ ਵਾਸਤੇ ਵੱਡਾ ਆਫਰ ਹੈ। ਤੇ ਸਕਰੀਨ ਤੇ ਨੰਬਰ ਨੇ ਵੀਰੇ, ਬਾਰ-ਬਾਰ ਕਹਿੰਦੇ ਆ, ਇੱਕ ਵਾਰੀ ਗੇੜਾ ਤਾਂ ਮਾਰੋ ਯਾਰ, ਇੱਕ ਵਾਰੀ ਦੇਖੋ ਤਾਂ ਆ ਕੇ ਵੀ ਕਾਰਾਂ ਕਹਿੰਦੀਆਂ ਕੀ ਨੇ ਤੇ ਆਹ ਕੀ ਕਹਿੰਦੀ ਆ।
ਹਾਂ ਬਿਲਕੁਲ ਬਿਲਕੁਲ। ਇਹ ਕਹਿੰਦੀ ਆ ਜਾਓ, ਮੇਰਾ ਜੀ ਨਹੀਂ ਲੱਗਦਾ, ਮੈਨੂੰ ਲੈ ਜਾਓ।
ਲਓ ਵੀ, ਮਾਡਲ ਚੌਦਾਂ ਹੈ ਬਈ,
ਚੌਦਾਂ ਮਾਡਲ ਹੈ, ਜਮਾ ਨਵੀਂ ਕਾਰ ਹੈ।
ਤੇ ਮਤਲਬ ਰੇਟ ਰੇਟ ਫੋਨ ਤੇ।
ਰੇਟ ਫੋਨ ਤੇ ਥੋੜੀ ਜੀ ਪ੍ਰਾਈਵੇਸੀ ਹੈ, ਇੰਟੀਰੀਅਰ ਦੀ ਨਵੀਂ ਹੈ ਕਾਰ,
ਇੰਟੀਰੀਅਰ ਦੀ ਨਵੀਂ ਆ ਤੇ ਓਨਰ ਫਸਟ ਆ, ਤੇ ਕਾਰ ਵੀ ਪੂਰੀ ਮਸਤ ਆ।
ਓਨਰ ਫਸਟ ਆ। ਬਾਕੀ ਆ ਜਾਓ, ਸਕਰੀਨ ਤੇ ਚੱਲ ਰਿਹਾ ਨੰਬਰ ਹੈ ਤੇ ਅੱਗੇ ਖੜੀਆਂ ਨੇ ਸਨ ਰੂਫ ਵਰਨਾ।
ਲਓ ਵੀ, ਜਿਹੜੀਆਂ ਕਾਰਾਂ ਡੋਲੀ ਦੀ ਡਿਮਾਂਡ ਹੁੰਦੀ ਆ ਤੇ ਕਾਰਾਂ ਟੌਪ ਵਾਲੇ ਵੇਰੀਐਂਟ ਚੋਂ ਆ ਗਈਆਂ, ਮਾਡਲ ਵੀ ਅਪ ਨੇ। ਕਾਰਾਂ ਕਾਹਦੀਆਂ ਨੇ? ਮੈਂ ਕਿਹਾ ਪੂਰੇ ਸੱਪ ਨੇ ਤੇ ਕਾਰਾਂ ਬਹੁਤ ਘੈਂਟ ਨੇ।
ਬਿਲਕੁਲ
ਅਠਾਰਾਂ ਮਾਡਲ ਆ ਬਈ,
ਅਠਾਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਜਮਾ ਟੌਪ ਵਾਲੀ ਮਾਡਲ ਹੈ, ਓਨਰ ਫਸਟ ਜੀ ਫਸਟ,
ਓਨਰ ਆ ਵੀ ਓਨਰ ਫਸਟ ਆ।
ਇਹ ਵੀ ਓਨਰ ਫਸਟ।
ਇਹ ਬਲੈਕ ਆ ਬਾਈ,
ਇਹ ਬਲੈਕ ਹੈ, ਇਹ ਵਾਈਟ ਹੈ, ਇੱਕ ਚਿੱਟੀ ਇੱਕ ਕਾਲੀ।
ਇਹ ਬਲੈਕ ਆ, ਇਹ ਵਾਈਟ ਆ, ਆਟੋਮੈਟਿਕ ਆ, ਅਠਾਰਾਂ ਅਠਾਰਾਂ ਮਾਡਲ ਨੇ, ਫਸਟ ਓਨਰ ਨੇ ਤੇ ਸਕਰੀਨ ਤੇ ਨੰਬਰ ਨੇ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ ਸਾਡਾ ਤੇ ਵੀਡੀਓ ਸ਼ੇਅਰ ਵੀ ਕਰ ਦਿਓ ਯਾਰ।
ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ, ਬੈਲ ਆਈਕਨ ਹੈ, ਬੈਲ ਆਈਕਨ ਤੇ ਨੋਟੀਫਿਕੇਸ਼ਨ ਖੋਲ ਲਓ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ
ਤੇ ਬਾਈ ਫੇਕ ਪੇਜ ਤੋਂ ਇੱਕ ਵਾਰੀ ਫੇਰ ਬੇਨਤੀ ਕਰਦੇ ਆ, ਫੇਸਬੁੱਕ ਦੇ ਉੱਪਰ ਪੇਜ ਆ ਤੇ ਅਸੀਂ ਆਪਣਾ ਵੀਡੀਓ ਦੇ ਵਿੱਚ ਚੱਲ ਵੀ ਰਿਹਾ ਪੇਜ ਦਾ ਜਿਹੜਾ ਇਮੇਜ ਆ, ਪੇਜ ਦੀ ਪਿਕ ਆ, ਉਹ ਚੱਲ ਰਹੀ ਆ। ਸੋ ਇਹ ਪੇਜ ਤੋਂ ਬਚ ਕੇ ਰਹੋ ਬਾਈ, ਇਹ ਬੰਦਾ WhatsApp ਤੇ ਕਾਲ ਕਰਕੇ ਮੇਰੇ ਵੀਰਾਂ ਤੋਂ ਪੈਸੇ ਪਵਾ ਲੈਂਦਾ, ਕਾਰ ਕੋਈ ਹੁੰਦੀ ਨਹੀਂ। ਜੇ ਕੋਈ ਵੀ ਕਾਰ ਬੁੱਕ ਕਰਨੀ ਹੈ ਤਾਂ ਵੀਡੀਓ ਕਾਲ ਕਰ ਲਿਆ ਕਰੋ ਤੇ ਇੱਕ ਵਾਰੀ ਵੇਟ ਕਰ ਲਿਆ ਕਰੋ। PB ਤੇਰਾਂ Car Bazar ਮੂਨਕ।
ਮੂੰਹ
ਅਗਲੇ ਵਲੌਗ ਦੇ ਵਿੱਚ ਮਿਲਦੇ ਆ, ਸਤਿ ਸ਼੍ਰੀ ਅਕਾਲ।
ਅੱਛਾ।